ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ, ਧੰਨ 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 ਜਨ ਆਇਆ, ਜੈ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਏ ਸੁਭਾਉ, ਜਨ ਕੇ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਗਧ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਬੰਧਨ ਕਾਟੇ ਸੋ ਪ੍ਰਭੂ, ਜਾ ਕੇ ਕਲ ਹਾਥ। ਅਵਰ ਕਰਮ ਨਹੀਂ ਛੁਟੀਐ, ਰਾਖੋ ਹਰ ਨਾਥ। ਤੋ ਸਰਨਾਗਤ ਮਾਧਵੇ, ਪੂਰਨ ਦਿਆਲ। ਛੂਟ ਜਾਏ ਸੰਸਾਰ ਤੇ, ਰਾਖੈ ਗੋਪਾਲ। ਬੰਧਨ ਕਾਟੇ ਸੋ ਪ੍ਰਭੂ ਜਾ ਕੈ ਕਲ ਹਾਥ। ਅਵਰ ਕਰਮ ਨਹੀਂ ਛੁਟੀਐ, ਰਾਖੋ ਹਰ ਨਾਥ। ਤਉ ਸਰਨਾਗਤ ਮਾਧਵੇ ਪੂਰਨ ਦਿਆਲ। ਛੂਟ ਜਾਏ ਸੰਸਾਰ ਤੇ ਰਾਖੈ ਗੋਪਾਲ। ਰਹਾਉ। ਆਸਾ ਭਰਮ ਵਿਕਾਰ ਮੋਹ ਇਨ ਮਹਿ ਲੋਭਾਨਾ। ਝੂਠ ਸਮਗਰੀ ਮਨ ਵਸੀ, ਪਾਰ ਬ੍ਰਹਮ ਨਾ ਜਾਣਾ। ਪਰਮ ਜੋਤ ਪੂਰਨ ਪੁਰਖ ਸਭ ਜੀ ਤੁਮਾਰੇ। ਜਿਉ ਤੂੰ ਰਾਖੈ ਤਿਉ ਰਹਾ ਪ੍ਰਭ ਅਗਮ ਅਪਾਰੇ। ਕਰਨ ਕਾਰਨ ਸਮਰੱਥ ਪ੍ਰਭ ਦੇਹ ਆਪਣਾ ਨਾਉ। ਨਾਨਕ ਤਰੀਐ ਸਾਧ ਸੰਗ, ਹਰ ਹਰ ਗੁਣ ਗਾਓ। ਕਰਨ ਕਾਰਨ ਸਮਰੱਥ ਪ੍ਰਭ ਦੇਹ ਆਪਣਾ ਨਾਉ। ਨਾਨਕ ਤਰੀਐ ਸਾਧ ਸੰਗ, ਹਰ ਹਰ ਗੁਣ ਗਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ। ਬੰਧਨ ਕਾਟੈ ਸੋ ਪ੍ਰਭੂ ਜਾ ਕੈ ਕਲ ਹਾਥ, ਅਵਰ ਕਰਮ ਨਹੀਂ ਛੁਟੀਐ ਰਾਖੋ ਹਰ ਨਾਥ। ਤੋ ਸਰਨਾਗਤ ਮਾਧਵੇ ਪੂਰਨ ਦਿਆਲ, ਛੂਟ ਜਾਏ ਸੰਸਾਰ ਤੇ ਰਾਖੈ ਗੋਪਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਤਿਨ ਬੇਦੀਆਨ ਕੇ ਕੁਲ ਬਿਖੈ, ਪਰਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦੈ, ਜੈ ਤੈ ਪੈ ਸਹਾਏ। ਸਭ ਸਿੱਖਨ ਕੋ ਸੁਖ ਦੈ, ਜੈ ਤੈ ਭਏ ਸਹਾਏ। ਵਾਹਿਗੁਰੂ ਸਾਹਿਬ ਜੀ। ਪਾਦਰੀ ਛੰਦ। ਏ ਪਾਂਤ ਵੀਰ ਬਹੁ ਵੀਰ ਜੋਰ, ਮਤ ਦੇ ਦੇਸ਼ ਰਾਜਾ ਕਰੋਰ। ਏ ਭਾਂਤ ਬੀਰ ਬਹੁ ਬੀਰ ਜੋਰ। ਮਤ ਦੇਸ਼ ਦੇਸ਼ ਰਾਜਾ ਕਰੋਰ। ਦੈ ਹੀਰ ਚੀਰ ਬਹੁ ਦਰਬ ਸਾਜ। ਸਨਮਾਨ ਦਾਨ ਬਹੁ ਭਾਂਤ ਰਾਜ। ਅਨ ਭੈ ਅਭੰਗ ਅਵਧੂਤ ਛਤਰ। ਅਨ ਜੀਤ ਜੁਧ ਬੇਤਾ ਅਤ ਅਤਰ। ਅਨ ਗੰਜ ਸੂਰ ਅਬ ਚਲ ਜੁਝਾਰ। ਰਣ ਰੰਗ ਭੰਗ ਜਿਤੇ ਹਜ਼ਾਰ। ਸਭ ਦੇਸ਼ ਦੇਸ਼ ਕੇ ਜੀਤ ਰਾਵ। ਕਾ ਕ੍ਰੋਧ ਜੁਧ ਨਾਨਾ ਉਪਾਵ। ਕੈ ਸ਼ਾਮ ਦਾਮ ਅਰ ਦੰਡ ਭੇਦ। ਅਵਨੀਪ ਸਰਬ ਜੋਰੇ ਆਸ਼ੇਦ। ਕੈ ਸ਼ਾਮ ਦਾਮ ਅਰ ਦੰਡ ਭੇਦ। ਅਵਨੀਪ ਸਰਬ ਜੋਰੇ ਅਸ਼ੇਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।